ਲਓ ਜੀ, ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਖਤਰਾ ਮੰਡਰਾ ਰਿਹਾ ਹੈ, ਉਸ ਦੇ ਵਿਚਕਾਰ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਗਈ ਤੇ ਕਾਰਵਾਈ ਦੇ ਵਿੱਚ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਅੰਮ੍ਰਿਤਪਾਲ ਮਹਿਰੋਂ ਤੇ ਉਸ ਦੇ ਸਾਥੀਆਂ ਦੇ ਵੱਲੋਂ, ਤੇ ਹੁਣ Deepika luthra ਜਿਹੜੇ ਕਿ ਦੂਸਰੇ ਨੰਬਰ ਦੇ ਉੱਪਰ ਇਸ ਸਾਰੀ ਕਾਰਵਾਈ ਦੇ ਵਿੱਚ ਜਿਸ ਦਾ ਨਾਮ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਪਿਆ, ਹੁਣ ਉਸ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਉਸ ਦਾ ਘਰ ਜਿਹੜਾ ਹੈ ਉਸ ਦੇ ਵਿੱਚ ਪੁਲਿਸ ਦੀ ਤਾਇਨਾਤੀ ਜਿਹੜੀ ਬੀਤੇ ਕੱਲ ਹੋਈ ਸੀ, ਧਮਕੀਆਂ ਦਾ ਦੌਰ ਲਗਾਤਾਰ ਜਾਰੀ ਹੈ। ਉਸ ਦੇ ਵੱਲੋਂ ਆਪਣਾ ਸੋਸ਼ਲ ਮੀਡੀਆ ਖਾਤਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਪਰ ਇਸ ਤੋਂ ਬਾਅਦ ਵੀ ਕਾਰਵਾਈਆਂ ਜਿਹੜੀਆਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕੀ ਕੁਝ ਇਸ ਵਕਤ ਸਥਿਤੀਆਂ ਬਣੀਆਂ ਪਈਆਂ ਨੇ ਤੇ Deepika luthra ਨੂੰ ਕਿਸ ਤਰੀਕੇ ਪੁਲਿਸ ਦੇ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਵੇਂ ਚੱਪੇ ਚੱਪੇ ਦੇ ਉੱਪਰ ਪੁਲਿਸ ਜਿਹੜੀ ਆ ਉਹ ਤਾਇਨਾਤ ਕਰ ਦਿੱਤੀ ਗਈ ਹੈ, ਇਸ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਇਸ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। Deepika luthra ਜਿਸ ਦੇ ਵੱਲੋਂ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਤੌਰ ਦੇ ਉੱਪਰ ਵਿਚਰਿਆ ਜਾਂਦਾ ਸੀ, ਪ੍ਰਮੋਸ਼ਨਾਂ ਕੀਤੀਆਂ ਜਾਂਦੀਆਂ ਸੀ, ਵੱਖ-ਵੱਖ ਤਰੀਕੇ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਜਾਂਦੀਆਂ ਸੀ ਤੇ ਵੀਡੀਓਜ਼ ਦੇ ਵਿੱਚ ਅਸ਼ਲੀਲ ਸ਼ਬਦਾਂ ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾਂਦੀ ਹੈ, ਆਪੱਤੀਜਨਕ ਸ਼ਬਦਾਂ ਦੀ ਵਰਤੋਂ ਇਹਦੇ ਵੱਲੋਂ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇਸ ਨੂੰ ਸੁਨੇਹਾ ਭੇਜਿਆ ਜਾਂਦਾ ਕਿ ਭਾਈ ਇਹਨਾਂ ਕੰਮਾਂ ਤੋਂ ਰੁਕਿਆ ਜਾਵੇ। ਜਦੋਂ ਇਹ ਰੁਕਦੀ ਨਹੀਂ ਤਾਂ ਫਿਰ ਇੱਕ ਸੁਨੇਹਾ ਭੇਜ ਕੇ ਮੁਲਾਕਾਤ ਕੀਤੀ ਜਾਂਦੀ ਹੈ। ਉਸ ਮੁਲਾਕਾਤ ਦੇ ਬਾਰੇ ਵੀ ਚਰਚਾਵਾਂ ਵੱਡੇ ਪੱਧਰ ਦੇ ਉੱਪਰ ਹੋਈਆਂ ਸੀ। ਹੁਣ Deepika luthra ਦੇ ਵੱਲੋਂ ਇਹਨਾਂ ਤਮਾਮ ਚੀਜ਼ਾਂ ਜਦੋਂ ਖਾਸ ਤੌਰ ਦੇ ਉੱਪਰ ਕਮਲ ਕੌਰ ਭਾਬੀ ਨਾਮਕ ਉਸ ਔਰਤ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਨਿਗਾਹਾਂ ਜਿਹੜੀਆਂ ਸੀ ਉਹ Deepika luthra ਦੇ ਉੱਪਰ ਟਿਕੀਆਂ ਸੀ ਕਿ ਉਸ ਦੇ ਨਾਲ ਵੀ ਕੋਈ ਆਪੱਤੀ ਜਿਹੜੀ ਹੈ ਉਹ ਹੋ ਸਕਦੀ ਹੈ ਜਾਂ ਫਿਰ ਉਸ ਦੇ ਨਾਲ ਵੀ ਕਿਸੇ ਤਰੀਕੇ ਦੀ ਕੋਈ ਘਟਨਾ ਜਿਹੜੀ ਹੈ ਉਹ ਘਟ ਸਕਦੀ ਹੈ। ਇਸ ਕਰਕੇ ਉਸ ਦੇ ਵੱਲੋਂ ਆਲਾ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ, ਉਹਨਾਂ ਨੂੰ ਸਾਰਾ ਸੂਰਤ-ਹਾਲ ਦੱਸਿਆ ਗਿਆ ਕਿ ਭਾਈ ਮੇਰੇ ਕੋਲੇ ਧਮਕੀਆਂ ਆ ਰਹੀਆਂ ਨੇ। ਹਾਲਾਂਕਿ ਉਹ ਇਹ ਵੀ ਹਵਾਲਾ ਦਿੰਦੀ ਨਜ਼ਰ ਆਈ ਕਿ ਮੇਰੇ ਵੱਲੋਂ ਕਿਸੇ ਵੀ ਤਰੀਕੇ ਦਾ ਹੁਣ ਅਸ਼ਲੀਲ ਕੰਟੈਂਟ ਜਿਹੜਾ ਨਾ ਤਾਂ ਉਹ ਅਪਲੋਡ ਕੀਤਾ ਜਾ ਰਿਹਾ, ਨਾ ਹੀ ਬਣਾਇਆ ਜਾ ਰਿਹਾ। ਬਹੁਤ ਸਾਰੇ ਵੈਦਾਂ ਦੀਆਂ ਉਸ ਦੇ ਵੱਲੋਂ ਪ੍ਰਮੋਸ਼ਨਾਂ ਜਿਹੜੀਆਂ ਸੀ ਉਹ ਕੀਤੀਆਂ ਜਾਂਦੀਆਂ ਸੀ ਤੇ ਉਹਨਾਂ ਪ੍ਰਮੋਸ਼ਨਾਂ ਦੇ ਵਿੱਚ ਸ਼ਬਦਾਵਲੀ ਜਿਹੜੀ ਸੀ ਉਹ ਭੱਦੀ ਵਰਤੀ ਜਾਂਦੀ ਸੀ। ਇਸ ਨੂੰ ਲੈ ਕੇ ਉਸ ਦੇ ਕੋਲੇ ਧਮਕੀਆਂ ਪਹੁੰਚੀਆਂ ਤੇ ਧਮਕੀਆਂ ਦੇ ਵਿੱਚ ਉਸ ਨੂੰ ਮਾਰ ਮੁਕਾਏ ਜਾਣ ਦੀ ਗੱਲ ਤੱਕ ਕਹਿ ਦਿੱਤੀ ਗਈ, ਜਿਸ ਤੋਂ ਬਾਅਦ ਲਗਾਤਾਰ ਉਸ ਦਾ ਪਰਿਵਾਰ ਵੀ ਡਰਿਆ ਹੋਇਆ ਸੀ। Deepika luthra ਦੇ ਵੱਲੋਂ ਵੀ ਜਿਹੜੇ ਬਿਆਨ ਸਾਂਝੇ ਕੀਤੇ ਗਏ ਉਹ ਵੀ ਡਰੀ ਹੋਈ ਸੀ ਤੇ ਹੁਣ ਉਸ ਨੂੰ ਜਿੱਥੇ ਬੀਤੇ ਕੱਲ ਦੋ ਸੁਰੱਖਿਆ ਕਰਮੀ ਉਸ ਦੇ ਘਰ ਦੇ ਬਾਹਰ ਤਾਇਨਾਤ ਕੀਤੇ ਗਏ ਸੀ, ਹੁਣ ਉਹਨਾਂ ਸੁਰੱਖਿਆ ਕਰਮੀਆਂ ਦੇ ਵਿੱਚ ਵਾਧਾ ਕੀਤਾ ਗਿਆ ਤੇ ਅੱਜ ਪੁਲਿਸ ਦੀ ਸਪੈਸ਼ਲ ਟੀਮ ਜਿਹੜੀ ਆ ਉਸ ਦੇ ਵੱਲੋਂ ਆ ਉਹਨਾਂ ਦੇ ਘਰ ਦੇ ਵਿੱਚ ਪਹੁੰਚਿਆ ਗਿਆ ਤੇ ਉੱਥੇ ਜਾਂਚ ਪੜਤਾਲ ਕੀਤੀ ਗਈ ਆ ਕਿ ਮਾਹੌਲ ਕੀ ਨੇ, ਬੈਰੀਕੇਡਿੰਗ ਕੀਤੀ ਗਈ ਆ, ਹਰ ਪਾਸੇ ਦਾ ਰਸਤਾ ਜਿਹੜਾ ਉਸ ਦੇ ਉੱਪਰ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ। ਹਾਲਾਂਕਿ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸੁਰੱਖਿਆ ਪ੍ਰਦਾਨ ਹੋਣੀ ਚਾਹੀਦੀ ਹੈ, ਪਰ ਇਹ ਵੱਡੇ ਪੱਧਰ ਦੇ ਉੱਪਰ ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਕਮਲ ਕੌਰ ਭਾਬੀ ਦਾ ਕਤਲ ਹੁੰਦਾ ਹੈ, ਜਿਸ ਦੇ ਵੱਲੋਂ ਕਿ ਕਮਲ ਕੌਰ ਭਾਬੀ ਨਾਮਕ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੇਜ ਚਲਾਇਆ ਜਾਂਦਾ ਸੀ, instagram ਦੇ ਉੱਪਰ ਬਹੁਤ ਖੂਬ ਵਾਇਰਲ ਉਸ ਦਾ ਕੰਟੈਂਟ ਹੁੰਦਾ ਸੀ, ਜਿਸ ਦੇ ਵਿੱਚ ਅਸ਼ਲੀਲ ਤਰੀਕੇ ਦੀਆਂ ਗਤੀਵਿਧੀਆਂ ਕਰਦੀ ਵੀ ਉਹ ਨਜ਼ਰ ਆਉਂਦੀ ਸੀ। ਇਸ ਨੂੰ ਲੈ ਕੇ ਉਸ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਸਮਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਹ ਸਮਝੀ ਨਹੀਂ, ਰੁਕੀ ਨਹੀਂ। ਅਜਿਹੇ ਆ ਜਿਹੜੇ ਗੱਲ ਦੇ ਦੌਰ ਜਿਹੜੇ ਨੇ ਉਹ ਚੱਲੇ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਹੋਰਾਂ ਦੇ ਵੱਲੋਂ ਉਸ ਦਾ ਕਤਲ ਇਸੇ ਕਰਕੇ ਕੀਤਾ ਗਿਆ ਕਿਉਂਕਿ ਉਹ ਲਗਾਤਾਰ ਸਮਝਾਉਣ ਦੇ ਬਾਵਜੂਦ ਕਹਿੰਦੇ ਹਟੀ ਨਹੀਂ ਸੀ, ਟਲੀ ਨਹੀਂ ਸੀ, ਰੁਕੀ ਨਹੀਂ ਸੀ। ਇਸ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਕਤਲ ਕਰਨਾ ਕਿਸੇ ਵੀ ਨਤੀਜੇ ਦੇ ਉੱਪਰ ਪਹੁੰਚਣ ਦੇ ਆ ਕਹਿ ਲਈਏ ਕਿ ਹਾਂ ਪੱਖੀ ਨਹੀਂ ਭੁਗਤਦਾ, ਕਿਸੇ ਵੀ ਤਰੀਕੇ ਦੇ ਨਾਲ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਇਹ ਗੱਲ ਸਹੀ ਸਾਬਤ ਨਹੀਂ ਹੋ ਸਕਦੀ। ਹੁਣ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹ ਦੁਬਈ ਦੇ ਵਿੱਚ ਜਾਇਆ ਗਿਆ ਹੋਇਆ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਜਾਣਕਾਰੀਆਂ ਹੁਣ ਤੱਕ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਇਸੇ ਦੇ ਵਿਚਕਾਰ Deepika luthra ਨੂੰ ਹਦਾਇਤਾਂ ਜਿਹੜੀਆਂ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਹਾਲਾਂਕਿ ਉਸ ਦੇ ਵੱਲੋਂ ਆਪਣਾ instagram ਅਕਾਊਂਟ ਜਿਹੜਾ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਇਹ ਵੀ ਕਿਹਾ ਗਿਆ ਕਿ ਭਾਈ ਮੈਂ ਡਰ ਕੇ ਇਹ ਅਕਾਊਂਟ ਬੰਦ ਨਹੀਂ ਕੀਤਾ, ਪਰ ਮੈਨੂੰ ਆਪਣੇ ਪਰਿਵਾਰ ਦੀ ਫਿਕਰ ਹੈ। ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਤੂੰ ਜਿਉਂਦੀ ਜਾਗਦੀ ਰਹੇਂਗੀ ਤਾਂ ਹੀ ਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਹੋਰ ਕਾਰੋਬਾਰ ਕੀਤਾ ਜਾ ਸਕਦਾ, ਪਰ ਜੇਕਰ ਇਸ ਅਕਾਊਂਟ ਦੇ ਉੱਪਰ ਕਿਸੇ ਵੀ ਤਰੀਕੇ ਦੀ ਕੋਈ ਵੀਡੀਓ ਪਈ ਤਾਂ ਫਿਰ ਇਹਨੂੰ ਮਿਲਦੀਆਂ ਧਮਕੀਆਂ ਜਿਹੜੀਆਂ ਨੇ ਉਸ ਦੇ ਨਾਲ ਜ਼ਰੂਰ ਚਿੰਤਾ ਦਾ ਵਿਸ਼ਾ ਪਰਿਵਾਰ ਤੇ Deepika luthra ਦੇ ਲਈ ਬਣਿਆ ਹੋਇਆ ਸੀ। ਸੋ ਹੁਣ ਇਸ ਵਕਤ ਦੀ ਇਹ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਦੇ ਵੱਲੋਂ ਟੀਮ ਦੇ ਨਾਲ ਉੱਥੇ ਪਹੁੰਚਿਆ ਗਿਆ ਹੈ, ਜਾਂਚ ਪੜਤਾਲ ਕੀਤੀ ਗਈ ਹੈ, ਸੁਰੱਖਿਆ ਕਰਮੀਆਂ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਨਾਲ ਦੀ ਨਾਲ ਬੈਰੀਕੇਡਿੰਗ ਜਿਹੜੀ ਹੈ ਘਰ ਦੇ ਆਲ ਦੁਆਲੇ ਦੇ ਵਿੱਚ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਸੋ ਇਸੇ ਦੇ ਦਰਮਿਆਨ ਆ ਜਿਹੜੇ ਅਧਿਕਾਰੀ ਉੱਥੇ ਪਹੁੰਚੇ ਸੀ, ਜਿਹੜੇ ਪੁਲਿਸ ਮੁਲਾਜ਼ਮ ਉੱਥੇ ਪਹੁੰਚੇ ਸੀ, ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕੁਝ ਉਹਨਾਂ ਨੇ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ, ਮੈਂ ਤਾਂ ਸਿਰਫ ਇੱਥੇ ਅਸੀਂ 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 ਆਏ ਸੀ ਅੱਜ ਇੱਥੇ, ਜਿਹੜੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਉਹਦਾ ਰਿਵਿਊ ਕਰਨ ਹੀ ਆਏ ਸੀਗੇ ਬਸ ਜੀ।
ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਧਮਕੀ ਮਿਲ ਰਹੀ ਹੈ ਇਹਨਾਂ ਨੂੰ।
ਹਾਂਜੀ।
ਤੇ ਤਿੰਨ ਦਿਨ ਹੋ ਗਏ ਲਗਾਤਾਰ ਈਮੇਲ ਦੇ ਜ਼ਰੀਏ ਜਾਨੋਂ ਮਾਰਨ ਦੀ ਧਮਕੀ ਮਿਲ ਰਹੀ ਹੈ, ਲੱਗਦਾ ਕਿ ਸੁਰੱਖਿਆ ਹੋਰ ਵਾਧਾ ਕੀਤਾ ਜਾਏਗਾ?
ਅਸੀਂ ਉਹਦੇ ਅਸੀਂ ਉਹਦੇ ਤੇ ਵੀ ਵਰਕਆਊਟ ਕਰ ਰਹੇ ਹੈਗੇ ਆ। ਸੁਰੱਖਿਆ ਆਲਰੇਡੀ ਅਸੀਂ ਕਾਫੀ ਪੁਖਤਾ ਇੰਤਜ਼ਾਮ ਕੀਤੇ ਹੋਏ ਆ।
ਮੈਂ ਹੁਣ ਤੱਕ ਕਿੰਨੇ ਸੁਰੱਖਿਆ ਕਰਮੀ ਹੈਗੀ ਜੀ ਇੱਥੇ?
ਇੱਥੇ ਦੋ ਹੈਗੇ ਜੀ।
ਤੇ ਸਰ, ਜਿਹੜੀ ਕਈ ਚੈਨਲ, ਨਿੱਜੀ ਚੈਨਲ।